ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Boota Singh Shad ਦਾ ਲਿਖਿਆ ਹੋਇਆ ਨਾਵਲ ਰੋਹੀ ਦਾ ਫੁੱਲ ਦਾ ਚੌਥਾ ਭਾਗ ਪੜ੍ਹਨ ਜਾ ਰਹੇ ਹਾਂ। ਝੂਠੇ ਦਾਅਵੇ ਮਿੱਤਰਾਂ ਦੇ ਲੈ ਜਾਣਗੇ ਜਿਨ੍ਹਾਂ ਨੇ ਮੁੱਲ ਤਾਰੇ। ਉਹ ਉਦਾਸ ਰਹਿੰਦੀ। ਕਈ ਵਾਰ ਸਜਿਆ ਸਜਿਆ ਘਰ ਉਸ ਨੂੰ ਖਾਣ ਨੂੰ ਆਂਦਾ। ਉਸ ਦੀ ਰੂਹ ਬੇਚੈਨ ਹੋ ਉੱਠਦੀ। ਉਸ ਦਾ ਦਿਲ ਕਰਦਾ ਕਿਤੇ ਚਲੀ ਜਾਵੇ, ਇਸ ਘਰ ਤੋਂ ਦੂਰ, ਇਸ ਸੰਸਾਰ ਤੋਂ ਦੂਰ, ਇਹਨਾਂ ਲੋਕਾਂ ਤੋਂ ਦੂਰ, ਜਗਰੂਪ ਤੋਂ ਦੂਰ। ਜਗਰੂਪ ਤੋਂ ਦੂਰ ਉਸ ਦੀ ਉਦਾਸੀ ਘਟ ਜਾਂਦੀ। ਮਨ ਕੋਈ ਫੈਸਲਾ ਨਾ ਕਰ ਸਕਦਾ। ਜੀਵਨ ਬਹੁਤ ਲੰਮਾ ਸੀ। ਅਜੇ ਤਾਂ ਜ਼ਿੰਦਗੀ ਦੇ ਸੋਚ ਚੋਂ ਪੂਣੀ ਵੀ ਨਹੀਂ ਕੱਤੀ ਸੀ। ਖੇਤਾਂ ਦਾ ਕੰਮ ਜਗਰੂਪ ਨੇ ਸਾਂਭ ਲਿਆ, ਘਰ ਕਦੇ ਬਹੂ ਸਾਂਭ ਲਏਗੀ, ਤਾਂ ਕੀ ਜਗਰੂਪ ਦਾ ਵਿਆਹ ਹੋ ਜਾਵੇਗਾ, ਜਗਰੂਪ ਕਿਸੇ ਹੋਰ ਦਾ ਹੋ ਜਾਵੇਗਾ। ਉਸ ਦੀ ਰੂਹ ਕੰਬ ਉੱਠੀ। ਉਹ ਜਗਰੂਪ ਨੂੰ ਛੱਡ ਨਹੀਂ ਸਕਦੀ। ਉਸ ਦਾ ਮਨ ਚਿੰਤਵ ਗਿਆ, ਮੈਂ ਕਿੱਡੀ ਚੰਦਰੀ ਹਾਂ, ਕਿਸ ਤਰ੍ਹਾਂ ਦੀਆਂ ਭੈੜੀਆਂ ਗੱਲਾਂ ਸੋਚ ਰਹੀ ਹਾਂ। ਹੋਰ ਕੀ ਜਗਰੂਪ ਵਿਆਹ ਨਹੀਂ ਕਰਾਏਗਾ? ਵਿਆਹ ਦਾ ਸ਼ਬਦ ਉਸ ਦੀ ਰੂਹ ਨੂੰ ਛਣਕ ਜਾਂਦਾ ਸੀ। ਪਰ ਉਹ ਹੋਰ ਸੋਚਣ ਦੀ ਬਜਾਏ ਉੱਠ ਕੇ ਨਿੱਕੇ-ਨਿੱਕੇ ਕੰਮ ਕਰਨ ਲੱਗ ਪਈ। ਐਵੇਂ ਅੱਕੀ ਪਲਾਹੀਂ ਹੱਥ ਮਾਰ ਰਹੀ ਸੀ। ਕਰਨ ਵਾਲਾ ਕੋਈ ਕੰਮ ਵੀ ਨਹੀਂ ਸੀ। ਉਹ ਵੱਡੇ ਸ਼ੀਸ਼ੇ ਦੇ ਸਾਹਮਣੇ ਰੁਕ ਗਈ। ਸੰਗਦੀਆਂ ਅੱਖਾਂ ਨਾਲ ਉਸ ਨੇ ਆਪਣੇ ਗੰਨੇ ਵਾਂਗ ਰਸ ਭਰੇ ਸਰੀਰ ਨੂੰ ਤੱਕਿਆ। ਕਮਰ ਹੱਥ 'ਚ ਆਂਦੀ ਸੀ। ਠੋਡੀ ਵਿਚਕਾਰਲਾ ਤਿੰਨ ਸੈਣਤਾਂ ਮਾਰਦਾ ਸੀ। ਅੱਖਾਂ ਦਾ ਖੁਮਾਰ ਝੂਮਦਾ ਸੀ। ਉਹ ਤੱਕਦੀ ਰਹੀ, ਤੱਕਦੀ ਰਹੀ, ਤਦ ਤੱਕ ਜਦ ਤੱਕ ਬਾਹਰ ਦੇ ਖੜਾਕ ਨੇ ਉਸ ਨੂੰ ਚੌਂਕਾ ਨਾ ਦਿੱਤਾ। ਨੌਕਰਾਣੀ ਲੰਘੀ। ਜਵਾਨ ਨੌਕਰਾਣੀ ਇਸ ਪਾਸੇ ਸੁੰਝੇ ਕੋਨੇ 'ਚ ਪਤਾ ਨਹੀਂ ਕੀ ਕਰਨ ਜਾ ਰਹੀ ਸੀ। ਉਹ ਚੁੱਪ ਕਰਕੇ ਉਸ ਦੇ ਪਿੱਛੇ-ਪਿੱਛੇ ਤੁਰ ਪਈ। ਤਿੱਖੜ ਦੁਪਹਿਰ ਸੀ। ਗਲੀਆਂ ਨਾ ਘਰਾਂ ਦੇ ਵਿਹੜਿਆਂ 'ਚ ਬੰਦਾ ਸੀ। ਨੌਕਰਾਣੀ ਨੇ ਤੂੜੀ ਦੀ ਸਬਾਹ 'ਚ ਵੜਨ ਤੋਂ ਪਹਿਲਾਂ ਪਿੱਛੇ ਭੌਂ ਕੇ ਤੱਕਿਆ ਤੇ ਉਹ ਸਬਾਹ ਦੇ ਦੂਜੇ ਪਾਸੇ ਝਰੋਖੇ ਵਿੱਚੋਂ ਤੱਕਣ ਲੱਗ ਪਈ। ਮਾਮਾ ਕੁੜੀ ਨੂੰ ਤੂੜੀ ਤੇ ਮਧੋ ਰਿਹਾ ਸੀ। ਕਿਸੇ ਅਕਹਿ ਸੁਆਦ 'ਚ ਉਹ ਤੂੜੀ ਤੇ ਘੁਲ ਰਹੇ ਸਨ। ਮੁੜ੍ਹਕੇ ਨਾਲ ਗੜੱਚ ਹੋ ਗਏ। ਉਸ ਦੀ ਛਾਤੀ ਹੇਠੋਂ ਮੁੜ੍ਹਕੇ ਦੀਆਂ ਤਤੀਰੀਆਂ ਵਗ ਰਹੀਆਂ ਸਨ ਤੇ ਉਹ ਹੋਰ ਬਹੁਤਾ ਨਾ ਤੱਕ ਸਕੀ। ਉਸ ਦਾ ਸਰੀਰ ਝੂਠਾ ਜਿਹਾ ਪੈ ਜਾਂਦਾ ਸੀ ਤੇ ਉਹ ਢਹੀ ਕੰਧ ਤੋਂ ਉਤਰ ਕੇ ਅੰਦਰ ਪਲੰਘ ਤੇ ਲੰਮੀ ਪੈ ਗਈ। ਉਸ ਦਾ ਸਿਰ ਚਕਰਾ ਰਿਹਾ ਸੀ ਤੇ ਨਸ-ਨਸ 'ਚ ਕੁਝ ਗਰਮ-ਗਰਮ ਹਰਕਤ ਕਰ ਰਿਹਾ ਸੀ। ਫੇਰ ਉਸ ਦੀਆਂ ਛਾਤੀਆਂ ਦਰਦ ਕਰਨ ਲੱਗ ਪਈਆਂ। ਕਿੰਨਾ ਹੀ ਸਮਾਂ ਬੀਤ ਚੁੱਕਿਆ ਸੀ। ਉਸ ਤੱਕਿਆ, ਨੌਕਰਾਣੀ ਰਸੋਈ 'ਚੋਂ ਕੁਝ ਕਰ ਰਹੀ ਸੀ। ਉਸ ਨੇ ਆਵਾਜ਼ ਦਿੱਤੀ। ਨੌਕਰਾਣੀ ਅੰਦਰ ਆਈ। ਉਹ ਅੱਖਾਂ ਉੱਪਰ ਨਹੀਂ ਚੁੱਕ ਰਹੀ ਸੀ। ਉਸ ਦਾ ਦਿਲ ਦਹਿਲ ਗਿਆ ਸੀ ਕਿ ਅੱਜ ਖੈਰ ਨਹੀਂ ਸੀ। ਸ਼ਾਇਦ ਸਰਦਾਰਨੀ ਨੇ ਸਾਰਾ ਕੁਝ ਤੱਕ ਲਿਆ ਸੀ। ਉਸ ਨੂੰ ਸ਼ੱਕ ਸੀ ਸਰਦਾਰਨੀ ਮਗਰ ਸੀ, ਪਰ ਪਤਾ ਨਹੀਂ ਕਿਹੜੀ ਸ਼ਕਤੀ ਉਸ ਨੂੰ ਧੱਕ ਕੇ ਲੈ ਗਈ ਸੀ।
ਉਸ ਨੌਕਰਾਣੀ ਦੇ ਹੁਲੀਏ ਵੱਲ ਨਜ਼ਰ ਮਾਰੀ। ਕੁੜਤੀ ਅਜੇ ਵੀ ਮੁੜ੍ਹਕੇ ਨਾਲ ਭਿੱਜੀ ਸੀ। ਤੂੜੀ ਦੇ ਡੱਕੇ ਅਜੇ ਵੀ ਗੁੱਤ 'ਚ ਅੜੇ ਸਨ। ਉਸ ਦੀ ਸੱਜੀ ਗੱਲ੍ਹ 'ਤੇ ਨੀਲ ਪੈ ਗਿਆ ਸੀ। "ਤੂੜੀ 'ਚ ਗੁੱਤ ਕਿਉਂ ਲਿੱਬੜੀ ਹੈ?" ਨੌਕਰਾਣੀ ਜਿਵੇਂ ਗਿੱਚੀ ਤੋਂ ਫੜੀ ਗਈ। ਕਿੰਨਾ ਹੀ ਚਿਰ ਤੱਕਦੀ ਸਰਦਾਰਨੀ ਮੁਸਕਰਾ ਪਈ। "ਰੋਜ਼ ਹੀ ਗੁੱਤ ਲਿੱਬੜਦੀ ਹੈ।" ਸਰਦਾਰਨੀ ਗੱਲ੍ਹ 'ਚੋਂ ਸੁਆਦ ਲੈਣ ਲੱਗ ਪਈ ਸੀ। ਨੌਕਰਾਣੀ ਨੇ ਥੋੜ੍ਹਾ ਸੌਖਾ ਸਾਹ ਲਿਆ ਸੀ। "ਚੰਗਾ, ਜਾ ਹਰਬੰਸ ਨੂੰ ਬੁਲਾ ਕੇ ਲਿਆ," ਸਰਦਾਰਨੀ ਨੇ ਨਸ਼ੇ ਜਿਹੇ 'ਚ ਕਿਹਾ। ਉਸ ਦੀਆਂ ਅੱਖਾਂ 'ਚ ਕੁਝ ਤਰ ਰਿਹਾ ਲੱਗਦਾ ਸੀ। ਉਹ ਪਾਸਾ ਮਾਰ-ਮਾਰ ਕੇ ਪਲੰਘ 'ਤੇ ਸਰੀਰ ਨੂੰ ਬਾਰ-ਬਾਰ ਖੋਲ੍ਹਦੀ ਸੀ ਅਥਵਾ ਪਲੰਘ 'ਤੇ ਸੱਪ ਵਾਂਗ ਮੇਲਦੀ ਸੀ। ਹਰਬੰਸ ਆ ਗਈ। ਉਮਰ ਦੀ ਅੱਧਖੜ ਹਰਬੰਸ ਕਾਠੀ ਦੀ ਨਰੋਈ ਸੀ। ਚਾਰ ਬੱਚਿਆਂ ਦੀ ਮਾਂ ਹੋਣ 'ਤੇ ਵੀ ਉਹ ਅੱਜ ਵੀ ਨਵੀਂ ਨਰੋਈ ਲੱਗਦੀ ਸੀ। ਉਹ ਸਰਦਾਰਨੀ ਦੀ ਹਮਰਾਜ਼ ਸੀ। "ਕਿਵੇਂ ਲੰਮੀ ਪਈ ਐਂ?" "ਪਤਾ ਨਹੀਂ ਕਿਉਂ ਸਰੀਰ ਥੱਕਿਆ-ਥੱਕਿਆ ਪਿਆ। ਸੱਚ, ਤੂੰ ਕਦੇ ਗੇੜਾ ਹੀ ਨਹੀਂ ਮਾਰਿਆ?" "ਕੀ ਦੱਸਾਂ," ਉਹ ਜ਼ੋਰ ਨਾਲ ਹੱਸੀ। "ਜੈਖਾਨਾ ਸਾਡਾ ਕੁੱਤਾ ਰੋਜ਼ ਕੁੱਤੀਆਂ ਮਗਰ ਤੁਰ ਜਾਂਦਾ ਤੇ ਮਸਾਂ ਫੜ ਕੇ ਲਿਆਉਂਦੀ ਆਂ। ਕੁੱਤੀਆਂ ਬਹਾਰ 'ਚ ਜੋ ਹੋਈਆਂ ਪਈਆਂ, ਘਰਾਂ ਦੇ ਕੁੱਤੇ ਵਿਗਾੜਦੀਆਂ ਫਿਰਦੀਆਂ। ਨਾਲੇ ਤੇਰੇ ਆਲਾ ਜੇਠ ਦੁਪਹਿਰੇ ਮਿੰਟ ਕਿਹੜਾ ਪਾਸੇ ਹੋਣ ਦਿੰਦਾ, ਅਖੇ ਰਾਤ ਨੂੰ ਤਾਂ ਅੱਜ-ਕੱਲ੍ਹ ਮੌਕਾ ਨਹੀਂ ਲੱਗਦਾ।" ਉਹ ਹੱਸਦੀ-ਹੱਸਦੀ ਸਰਦਾਰਨੀ ਨੂੰ ਮੰਡਣ ਲੱਗ ਪਈ। ਲੱਤਾਂ ਦੀਆਂ ਪਤਾ ਨਹੀਂ ਕਿਉਂ ਖੱਲੀਆਂ ਚੜ੍ਹ ਗਈਆਂ, ਸਰਦਾਰਨੀ ਕਹਿ ਰਹੀ ਸੀ। ਹਰਬੰਸ ਦੇ ਸਖ਼ਤ ਹੱਥਾਂ 'ਚ ਉਸਦੇ ਪੱਟ ਖਰ ਰਹੇ ਸਨ। ਸਾਰਾ ਸਰੀਰ ਮੰਗ ਕਰਨ ਲੱਗ ਪਿਆ ਕਿ ਹਰਬੰਸ ਦੀਆਂ ਸਖ਼ਤ ਉਂਗਲਾਂ ਇੱਕ-ਇੱਕ ਨਸ ਮਲ ਦੇਣ। "ਅੜੀਏ, ਤੇਰਾ ਸਰੀਰ ਧਾਕੜਾਂ ਭੰਨ ਰਿਹਾ?" ਹਰਬੰਸ ਜਾਣੀ ਜਾਣ ਸੀ। ਸਰੀਰ ਦੀ ਰੂਹ ਪਛਾਣ ਕੇ ਉਹ ਸਰਦਾਰਨੀ ਦਾ ਮਨ ਪੜ੍ਹ ਗਈ। ਉਹ ਸਰਦਾਰਨੀ ਦੇ ਉੱਪਰ ਲੇਟ ਗਈ। ਉਸ ਦੇ ਸਰੀਰ ਨੂੰ ਜ਼ੋਰ ਨਾਲ ਨੱਪਣਾ ਸ਼ੁਰੂ ਕਰ ਦਿੱਤਾ। ਸਰਦਾਰਨੀ ਅੱਖਾਂ ਮੀਟੀ ਅਕਹਿ ਆਨੰਦ 'ਚ ਗੋਤੇ ਲਾ ਰਹੀ ਸੀ। "ਬੱਸ ਹੁਣ।" ਹਰਬੰਸ ਸ਼ਾਇਦ ਥੱਕ ਗਈ। ਸਰਦਾਰਨੀ ਨੂੰ ਸ਼ਾਇਦ ਪਤਾ ਵੀ ਨਹੀਂ ਲੱਗਿਆ ਕਿ ਹਰਬੰਸ ਮੁੜਕੋ-ਮੁੜਕੀ ਹੋ ਚੁੱਕੀ ਸੀ। "ਪਤਾ ਨਹੀਂ ਕਿਉਂ ਅੜੀਏ, ਸਰੀਰ ਟੁੱਟਿਆ ਜਾ ਰਿਹਾ।" ਅੰਤਾਂ ਦੀ ਥਕਾਵਟ ਸਰਦਾਰਨੀ ਚੂਰ ਸੀ। "ਅੜੀਏ, ਰੱਬ ਡਾਢੇ ਅੱਗੇ ਜ਼ੋਰ ਨਹੀਂ। ਜਿਵੇਂ ਆਂਹਦੇ ਐ, ਆਪ ਥੱਕੇ ਹੋਈਏ ਤੇ ਮਰਦ ਦੇ ਸਰੀਰ ਦੀਆਂ ਮੁੱਠੀਆਂ ਭਰ ਦਈਏ ਤਾਂ ਆਪਣੀ ਵੀ ਸਾਰੀ ਥਕਾਵਟ ਲੱਥ ਜਾਂਦੀ ਐ। ਡਾਢਿਆ ਰੱਬਾ, ਤੂੰ ਇਹ ਕੀ ਕੀਤਾ?" ਸਰਦਾਰਨੀ ਦੇ ਸਾਰੇ ਸਰੀਰ ਨੂੰ ਘੁੱਟੀ ਬੈਠੀ ਸੀ। ਸਰਦਾਰਨੀ ਬੇਹੋਸ਼ ਜਿਹੀ ਸੀ। ਹਰਬੰਸ ਨੇ ਰੱਬ ਜਿੱਡਾ ਹੋਂਕਾ ਲਿਆ ਸੀ। ਪਰਛਾਵੇਂ ਢਲ ਗਏ ਤਾਂ ਹਰਬੰਸ ਚਲੀ ਗਈ। ਸਰਦਾਰਨੀ ਉੱਠ ਕੇ ਗੁਸਲ ਚਲੀ ਗਈ। ਉਹ ਬਾਹਰ ਆਈ ਤਾਂ ਮਾਮਾ ਮੱਥੇ ਲੱਗਿਆ। ਉਸ ਨੂੰ ਨੌਕਰਾਣੀ ਤੋਂ ਪਤਾ ਲੱਗ ਚੁੱਕਿਆ ਸੀ ਕਿ ਸਰਦਾਰਨੀ ਨੇ ਉਹਨਾਂ ਦੀ ਚੋਰੀ ਫੜ ਲਈ ਸੀ। ਉਹ ਇੱਕਦਮ ਘਰੋਂ ਬਾਹਰ ਚਲਾ ਗਿਆ। ਸਰਦਾਰਨੀ ਦਾ ਜ਼ੋਰ ਨਾਲ ਹਾਸਾ ਨਿਕਲ ਗਿਆ, ਪਰ ਤੁਰੰਤ ਹੀ ਜਿਵੇਂ ਉਸ ਦੇ ਹੋਸ਼ ਆ ਗਏ ਹੋਣ।
ਉਸ ਨੂੰ ਸਮਝ ਨਾ ਪਈ ਕਿ ਉਹ ਇਹ ਸਾਰਾ ਕੁਝ ਕਿਵੇਂ ਸਹਿਣ ਕਰ ਰਹੀ ਸੀ। ਕਿਸੇ ਨੂੰ ਡਾਂਟਣ ਨੂੰ ਦਿਲ ਨਹੀਂ ਕਰ ਰਿਹਾ ਸੀ। ਉਸ ਤੋਂ ਤਾਂ ਕੰਧਾਂ ਕੰਬਦੀਆਂ ਸਨ, ਉਸ ਦੀ ਆਵਾਜ਼ ਤੋਂ ਤਾਂ ਪਸ਼ੂ ਤੈਰਦੇ ਸਨ। "ਆਪਣੇ ਕੁੱਤੇ ਕਿੱਥੇ ਐ?" ਉਸ ਨੇ ਘਰ ਦੇ ਪਿਛਲੇ ਵੱਡੇ ਵਿਹੜੇ 'ਚ ਨਜ਼ਰ ਮਾਰੀ। ਇੱਕ ਕਾਮਾ ਪਸ਼ੂਆਂ ਨੂੰ ਪੱਠੇ ਪਾ ਰਿਹਾ ਸੀ। "ਬੀਬੀ ਜੀ, ਉਹ ਤਾਂ ਬਾਹਰ ਕੁੱਤਿਆਂ 'ਚ ਵਲੇ ਫਿਰਦੇ ਐ, ਫੜ ਕੇ ਲਿਆਓ। ਇਹਨਾਂ ਦਿਨਾਂ 'ਚ ਬੀਬੀ ਜੀ ਕੁੱਤਾ ਨਹੀਂ ਘਰ ਵੜਦਾ।" ਸਰਦਾਰਨੀ ਸੱਖਣਾ-ਸੱਖਣਾ ਝਾਕਦੀ ਤੁਰ ਗਈ। ਉਸ ਨੂੰ ਰੁੱਤ ਦੀ ਸਮਝ ਨਹੀਂ ਆ ਰਹੀ ਸੀ। ਕਿੰਨੀ ਭਿਆਨਕ ਰੁੱਤ ਸੀ, ਉਸ ਨੇ ਸੋਚਿਆ। ਹਨੇਰਾ ਹੋ ਗਿਆ। ਜਗਰੂਪ ਟਰੈਕਟਰ ਲੈ ਕੇ ਆ ਗਿਆ। ਉਹ ਸਾਰਾ ਦਿਨ ਖੇਤਾਂ 'ਚ ਕੰਮ ਕਰਦਾ ਰਹਿੰਦਾ ਸੀ। ਕਾਮਿਆਂ 'ਤੇ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ ਸੀ ਤੇ ਕੰਮ 'ਚ ਬੇਹੱਦ ਦਿਲਚਸਪੀ ਲੈ ਰਿਹਾ ਸੀ। ਨਹਾ ਕੇ ਉਹ ਪਲੰਘ 'ਤੇ ਲੇਟ ਗਿਆ। ਉਸ ਨੇ ਉਸ ਨੂੰ ਗਰਮ ਦੁੱਧ ਦਿੱਤਾ ਤੇ ਉਸ ਦੇ ਨਾਲ ਪਲੰਘ ਦੀ ਬਾਹੀ 'ਤੇ ਬੈਠ ਗਈ। "ਲਿਆ ਘੁੱਟ ਦਿਆਂ, ਥੱਕ ਗਿਆ ਹੋਵੇਂਗਾ।" "ਨਹੀਂ ਮਾਂ ਜੀ।" ਜਗਰੂਪ ਨੇ ਬਾਂਹ ਛੁਡਾ ਲਈ। ਪਰ ਉਸ ਨੇ ਉਸ ਦੇ ਡੌਲਿਆਂ ਨੂੰ ਜ਼ੋਰ ਨਾਲ ਫੜ ਰੱਖਿਆ ਸੀ। ਡੌਲਿਆਂ ਦੀਆਂ ਮੱਛੀਆਂ ਉਸ ਦੀਆਂ ਹਥੇਲੀਆਂ 'ਚ ਕੁੱਤ-ਕਤਾੜੀਆਂ ਕਰ ਰਹੀਆਂ ਸਨ। ਸੱਚ ਹੀ ਉਸ ਦਾ ਥਕੇਵਾਂ ਉਤਰਨਾ ਸ਼ੁਰੂ ਹੋ ਗਿਆ, ਪਰ ਜਗਰੂਪ ਬਾਹਾਂ ਛੁਡਾ ਰਿਹਾ ਸੀ, ਸ਼ਰਮ ਮੰਨ ਰਿਹਾ ਸੀ। "ਹੈ ਪਾਗਲ, ਸਾਰਾ ਦਿਨ ਕੰਮ ਕਰਦਾ ਥੱਕਾ-ਲੱਥਾ ਹੋਵੇਂਗਾ," ਉਸ ਨੇ ਜਗਰੂਪ ਦੇ ਪੱਟਾਂ ਨੂੰ ਜ਼ੋਰ ਨਾਲ ਫੜਦਿਆਂ ਕਿਹਾ। ਪੱਟਾਂ 'ਚ ਨਵੇਂ ਖੂਨ ਦੀਆਂ ਗੰਢਾਂ ਬੱਝੀਆਂ ਸਨ, ਜਿਨ੍ਹਾਂ 'ਤੇ ਫਿਰਦੇ ਉਸ ਦੇ ਹੱਥ ਆਨੰਦ ਲੈ ਰਹੇ ਸਨ। ਉਸ ਦੀ ਰੂਹ 'ਚ ਲੱਥੀ ਜਨਮਾਂ ਦੀ ਥਕਾਵਟ ਉਤਰ ਰਹੀ ਸੀ। ਉਹ ਹੌਲੀ-ਹੌਲੀ ਫੁੱਲ ਹੁੰਦੀ ਜਾ ਰਹੀ ਸੀ। ਪਰ ਜਗਰੂਪ ਨੇ ਛੇਤੀ ਹੀ ਆਪਣਾ ਆਪ ਛੁਡਾ ਲਿਆ। ਉਹ ਉੱਠ ਕੇ ਵਿਹੜੇ 'ਚ ਆ ਗਈ। ਹਰਬੰਸ ਦੀ ਗੱਲ ਪੱਥਰ 'ਤੇ ਲਕੀਰ ਸੀ। ਥਕੇਵਾਂ ਉਸ ਦੇ 100 ਕੋਹ ਦੂਰ ਸੀ। ਉਸ ਨੂੰ ਆਪਣਾ ਆਪ ਸੱਜਰਾ ਤੇ ਨਰੋਆ-ਨਰੋਆ ਲੱਗਿਆ। ਉਸ ਦਾ ਦਿਲ ਖੁਸ਼ ਸੀ ਤੇ ਸਰੀਰ ਚੁੰਘੀਆਂ ਭਰਦਾ ਸੀ। ਉਹ ਉੱਡੀ-ਉੱਡੀ ਫਿਰਦੀ ਸੀ। ਉਸ ਨੇ ਅਨੋਖੀ ਦਿਲਚਸਪੀ ਨਾਲ ਖਾਣਾ ਤਿਆਰ ਕਰਵਾਇਆ। ਨੌਕਰਾਣੀ ਹੈਰਾਨ ਸੀ। ਉਸ ਨੂੰ ਹਰ ਗੱਲ ਚੰਗੀ ਲੱਗਣ ਲੱਗ ਪਈ। ਨੌਕਰਾਣੀ ਦਾ ਪਿਆਰ ਜਿਹਾ ਆਇਆ। ਇੱਕ ਕਮਰੇ 'ਚ ਲੁਕੇ ਬੈਠੇ ਮਾਮੇ ਨੂੰ ਸ਼ਰਾਬ ਦਾ ਅਧੀਆ ਦਿੱਤਾ। ਇੱਕ ਕੁੱਤਾ ਬਾਹਰੋਂ ਆਇਆ ਸੀ। ਉਸ ਦੇ ਪਿੰਡੇ 'ਤੇ ਉਸ ਨੇ ਅਨੋਖੇ ਤਰੀਕੇ ਨਾਲ ਹੱਥ ਫੇਰੇ, ਦੁੱਧ ਪਿਆਇਆ। ਕੁੱਤਾ ਉਸ ਨੂੰ ਬੇਹੱਦ ਪਿਆਰਾ ਲੱਗਿਆ ਸੀ। ਅੱਧ-ਸੁੱਤੇ ਜਗਰੂਪ ਨੂੰ ਉਠਾ ਕੇ ਨਾਂਹ-ਨਾਂਹ ਕਰਦਿਆਂ ਤੋਂ ਵੀ ਉਸ ਦੇ ਮੂੰਹ 'ਚ ਬੁਰਕੀਆਂ ਪਾਈਆਂ, ਚੂਰੀ ਕੁੱਟ ਕੇ ਖੁਆਈ। ਫੇਰ ਉਹ ਵਿਹੜੇ 'ਚ ਪਲੰਘ 'ਤੇ ਸਰੀਰ ਢਿੱਲਾ ਕਰਕੇ ਪੈ ਗਈ। "ਰੁੱਤ ਕਿੰਨੀ ਚੰਗੀ ਹੈ," ਉਸ ਨੇ ਤਾਰਿਆਂ ਨੂੰ ਕਿਹਾ ਸੀ।